ਭੋਰੇ ਦੇ ਵਿੱਚ ਰਹਿ ਕੇ ਕੋਈ ਕਰਮ ਕਰਦਾ ਸੀ, ਮਾੜੇ ਕਰਮ ਕਰਦਾ ਸੀ, ਤੇ ਬਹੁਤ ਮੇਲਾ ਲੱਗਦਾ ਸੀ ਉਹਦੇ ਡੇਰੇ ਤੇ। ਕਿਉਂਕਿ ਇਹੋ ਜਿਹੇ ਜਿਹੜੇ ਭਰਮਾਂ 'ਚ ਪਾਉਂਦੇ ਆ ਨਾ, ਉਹਨਾਂ ਦੇ ਡੇਰਿਆਂ ਤੇ ਕਰੋੜਾਂ ਦੁਨੀਆ ਜਾਂਦੀ ਹੈ। ਭਰਮ ਦੇ ਵਿੱਚ ਪਏ ਹੋਏ ਆ ਨਾ, ਅੱਜ ਵੀ ਡੇਰੇ ਬਹੁਤ ਨੇ। ਤੇ ਡੇਰਿਆਂ ਦੇ ਵਿੱਚ ਫਿਰ ਕੀ ਹੋਇਆ? ਕੇਸ ਕਿਹੜੇ ਉਹਨਾਂ ਤੇ ਪਏ? ਕਤਲ ਦੇ ਕੇਸ, ਪਤਾ ਨਹੀਂ ਕਿੰਨੇ ਕੁ ਕਤਲ ਕੀਤੇ ਉਹਨਾਂ, ਕਿਤਨੇ ਕੁ ਬਲਾਤਕਾਰ ਦੇ ਕੇਸ, ਕਿੰਨੇ ਕਿੰਨੇ ਸਾਲਾਂ ਦੀਆਂ ਸਜ਼ਾਵਾਂ ਹੋਈਆਂ ਜੇਲ੍ਹਾਂ 'ਚ। ਹੈਗੇ ਆ ਨਾ, ਅੱਜ ਵੀ ਹੈਗੇ ਨੇ। ਬਚੋ ਇਹਨਾਂ ਤੋਂ, ਦੰਭੀਆਂ ਪਖੰਡੀਆਂ ਤੋਂ ਬਚੋ। ਗੁਰੂ ਗ੍ਰੰਥ ਸਾਹਿਬ ਨਾਲ ਜੁੜ ਜਾਓ। ਗੁਰੂ ਸਾਹਿਬ ਜੀ ਸਾਨੂੰ ਭੁਲੇਖੇ 'ਚੋਂ, ਭਰਮ 'ਚੋਂ ਬਾਹਰ ਕੱਢਦੇ ਆ। ਸਾਨੂੰ ਕੋਈ ਭੁਲੇਖਾ ਪਾ ਦੇ ਤੁਰ ਪੈਂਦੇ ਹਾਂ ਅਸੀਂ, ਲੈ ਕੇ ਗੱਡੀਆਂ, ਟਰੈਕਟਰ, ਟਰਾਲੀਆਂ ਭਰ ਕੇ ਤੁਰ ਪੈਂਦੇ ਹਾਂ ਦੰਭੀਆਂ ਪਖੰਡੀਆਂ ਦੇ ਡੇਰਿਆਂ 'ਚ ਅਸੀਂ।